ਜਿਵੇਂ ਅਸੀਂ ਦੇਖਦੇ ਹਾਂ, ਅੱਜ ਕੱਲ੍ਹ ਪੰਜਾਬ ਚੋਣਾਂ ਦੇ ਮਾਹੌਲ ਨਾਲ ਰੰਗਿਆ ਹੋਇਆ ਹੈ। ਸੋ ਆਪਾਂ ਗੱਲ ਕਰਦੇ ਹਾਂ ਸਰਕਾਰਾਂ ਦੀ। ਇੰਜ ਲੱਗਦਾ ਏ ਖੇਡ ਰਚਾ ਕੇ ਚੋਣਾਂ ਦੀ ਇੱਥੇ ਚੋਰ ਬਜ਼ਾਰੀ ਚੱਲਦੀ ਰਹਿਣੀ ਏ। ਇੰਜ ਲੱਗਦਾ ਏ ਖੇਡ ਰਚਾ ਕੇ ਚੋਣਾਂ ਦੀ ਇੱਥੇ ਚੋਰ ਬਜ਼ਾਰੀ ਚੱਲਦੀ ਰਹਿਣੀ ਏ। ਇਹ ਸਰਕਾਰਾਂ ਨਹੀਂ ਵਾਰੇ ਬੱਧੀਆਂ ਨੇ, ਵਾਰੋ ਵਾਰੇ ਵਾਰੀ ਚੱਲਦੀ ਰਹਿਣੀ ਏ, ਵਾਰੋ ਵਾਰੇ ਵਾਰੀ ਚੱਲਦੀ ਰਹਿਣੀ ਏ। ਕਾਵਾਂ ਦੇ ਕਈ ਢੋਂਗਾਂ ਤੋਂ ਹੀ ਹੰਸਾਂ ਤੇ, ਕਾਵਾਂ ਦੇ ਕਈ ਢੋਂਗਾਂ ਤੋਂ ਹੀ ਹੰਸਾਂ ਤੇ ਉੱਲੂਆਂ ਦੀ ਸਰਦਾਰੀ ਚੱਲਦੀ ਰਹਿਣੀ ਏ, ਉੱਲੂਆਂ ਦੀ ਸਰਦਾਰੀ ਚੱਲਦੀ ਰਹਿਣੀ ਏ। ਕਿੰਨਾ ਕੁ ਚਿਰ ਇੱਥੇ, ਕਿੰਨਾ ਕੁ ਚਿਰ ਇੱਥੇ ਜਨਤਾ ਦੀ ਧੱਕਿਆਂ ਨਾਲ ਹੀ ਲਾਰੀ ਚੱਲਦੀ ਰਹਿਣੀ ਏ, ਧੱਕਿਆਂ ਨਾਲ ਹੀ ਲਾਰੀ ਚੱਲਦੀ ਰਹਿਣੀ ਏ। ਸਾਡਾ ਹੀ ਲਹੂ ਪੀ ਕੇ, ਸਾਡਾ ਹੀ ਲਹੂ ਪੀ ਕੇ ਇੱਥੇ ਡੇਰੇਦਾਰਾਂ ਦੀ ਡੇਰੇਦਾਰੀ ਚੱਲਦੀ ਰਹਿਣੀ ਏ, ਇੱਥੇ ਡੇਰੇਦਾਰਾਂ ਦੀ ਡੇਰੇਦਾਰੀ ਚੱਲਦੀ ਰਹਿਣੀ ਏ। ਤੱਕ ਲਈਂ ਸੱਜਣਾ ਰੋਗ ਨਹੀਂ ਮੁੱਕਣੇ ਧਰਤੀ ਤੋਂ, ਤੱਕ ਲਈਂ ਸੱਜਣਾ ਰੋਗ ਨਹੀਂ ਮੁੱਕਣੇ ਧਰਤੀ ਤੋਂ, ਜਦ ਤੱਕ ਇੱਥੇ ਰਿਸ਼ਵਤ ਚੋਰ ਬਜ਼ਾਰੀ ਚੱਲਦੀ ਰਹਿਣੀ ਏ, ਜਦ ਤੱਕ ਇੱਥੇ ਰਿਸ਼ਵਤ ਚੋਰ ਬਜ਼ਾਰੀ ਚੱਲਦੀ ਰਹਿਣੀ ਏ। ਧੰਨਵਾਦ। ਮੈਂ Bebaak Babita.